ਆ ਬੰਦੇ ਨੂੰ ਮੈਂ ਨਹੀਂ ਜਾਣਦੀ ਗਾਇਸ ਵੀਰੇ, ਇਹ ਮੇਰਾ ਪਿੱਛਾ ਕਰੀ ਜਾਂਦਾ ਉਹ ਮੋਟਰਸਾਈਕਲ ਤੇ। ਇਹਨੂੰ ਮੈਂ ਨਹੀਂ ਜਾਣਦੀ। ਇਹਨੇ ਸ਼ਹਿਰ ਗਏ ਸੀ, ਸੌਦਾ ਲੈ ਲਿਆ ਹੈ, ਉਹਦੇ ਨਾਲ ਲੜਾਈ ਪਾ ਲਈ। ਹੁਣ ਜੰਦ ਕਲੇਸ਼ ਪਰ ਮੇਰਾ ਨਾਂ ਨਾ ਰੋਕ, ਮੈਂ ਨਹੀਂ ਤੇਰੇ ਨਾਲ ਜਾਣਾ। ਆ ਮੇਰਾ ਰਾਹ ਨਹੀਂ ਆ, ਮੈਂ ਤੁਰ ਕੇ ਜਾਊਂਗੀ। ਹਾਂ, ਤੁਰ ਕੇ ਜਾਊਂਗੀ ਮੈਂ। ਆਈ ਆ ਮਗਰ।
ਮਾਂ ਦਾ ਭੈਣ ਦਾ।
ਬੋਲੀ ਜਾਓ, ਜਾਣਾ ਹੀ ਨਹੀਂ। ਮੈਂ ਤੁਰ ਕੇ ਜਾਊਂ ਅੱਜ, ਤੁਰ ਕੇ ਜਾਊਂ। ਆ ਸਾਫਾ ਚੱਕਰ ਆ ਮੇਰਾ ਰਾਹ ਰੋਕਦਾ।
ਅੱਗੇ ਲੇਟ ਹੋ ਜਾਣਾ, ਛੋਰ ਦਾ ਟਾਈਮ।
ਆਸੇ ਪਾਸੇ ਤਾਂ ਘਰ ਲੋਕਾਂ ਦੀਆਂ ਬੁੜੀਆਂ ਛੇੜਦਾ ਤੂੰ।
ਛੋਰ ਦਾ ਟਾਈਮ ਹੋ ਜਾਣਾ।
ਪਰੇ ਜਾ, ਮੈਂ ਤਾਂ ਤੁਰ ਕੇ ਜਾਊਂ।
ਉਹ ਭੈਣ, ਉਹ ਭੈਣ
ਮੈਂ ਰੌਲਾ ਪਾਇਆ ਨਾ, ਲੋਕ ਇਕੱਠੇ ਹੋ ਜਾਣੇ।
ਉਹ ਕੋਈ ਨਹੀਂ, ਮੈਂ ਤਾਂ ਮੈਂ ਤਾਂ ਇਕੱਠੇ ਕਰਦੇ ਆ ਲੋਕ ਉਹਨੀ ਤੇਰਾ ਉਹਨਾਂ ਨੂੰ ਫਾੜਦਾ ਉਹ।
ਬਹਿਣਾ ਪੈਣਾ ਗਾਇਸ, ਨਹੀਂ ਕੁੱਟ ਪੈ ਜੂ।
ਹੁਣ ਕੀ ਲਈ ਆਉਣੀ ਆ? ਇਹ ਕੱਟੇ ਕਰਾਈ ਅਮਰੂਦ ਕਿੱਥੋਂ ਲੈ ਕੇ ਆਈ ਆ?
ਗਵਾਂਢੀਆਂ ਨੇ ਨਾ ਕੱਟ ਕੇ ਮੰਜੇ ਤੇ ਰੱਖੇ।
ਹਾਂ।
ਉਹ ਅੰਦਰ ਲੈਣ ਗਈ ਸੀ ਨੂਣ ਤੇ ਮੈਂ ਚੱਕ ਲਈ।
ਤੇ ਉਹਨਾਂ ਨੇ ਨਹੀਂ ਖਾਣੇਗੇ?
ਖਾਣੇ ਹੋਣਗੇ ਆਪੇ ਭਾਲੀ ਜਾਣੇ।
ਅੱਛਾ।
ਮਿੱਠੇ।
ਤੂੰ ਤਾਂ
ਖਾਉਂਗੇ?
ਇਹਨਾਂ ਚ ਕੀੜੇ ਹੁੰਦੇ ਆ, ਪਰ ਤੇਰੇ ਤਾਂ ਢਿੱਡ 'ਚ ਹੀ ਕੀੜੇ ਆ ਨਾ।
ਮੇਰੇ ਵਿੱਚ ਕੀੜੇ।
ਤਾਂ ਤੂੰ ਖਾ ਲਈ ਨਿਕਾਈ ਜਾਂਦੀ ਆ।
ਤੂੰ ਨਾ ਟੋਕਿਆ ਨਾ ਕਰੋ।
ਨਹੀਂ, ਮੈਂ ਨਹੀਂ ਟੋਕਦਾ ਗਾ। ਹੋਰ ਪਿੰਡ 'ਚ ਜਾ ਵੜਿਆ ਕਰ, ਦੋ ਚਾਰ ਘਰਾਂ ਦੇ ਹੋਰ ਜਾ ਵੜਿਆ ਕਰ, ਕਿਤੋਂ ਸੰਤਰੇ ਮਿਲ ਜਾਣਗੇ, ਕਿਤੋਂ ਸੇਬ ਮਿਲ ਜਾਣਗੇ।
ਕੱਲ੍ਹ ਵਿੱਚ ਸੰਤਰੇ ਲੱਗੇ ਹੋਣਾ।
ਹਾਂ, ਅਮਰੂਦ ਬੇਰ ਮਿਲ ਜਾਣਗੇ।
ਬੇਰ ਵੀ ਆ।
ਹਾਂ।
ਠੀਕ ਆ।
ਇਹ ਕੀ ਹੈ? ਹੈਂ?
ਜਲੇਬੀਆਂ।
ਕਿੱਥੋਂ ਲੈ ਆਈ ਆ?
ਲੰਗਰ ਚੋਂ।
ਖਾਲਾ ਖਾਲਾ, ਤੇਰੀ ਸਿਹਤ ਡਾਊਨ ਹੋ ਗਈ ਨਾ, ਸਰੀਰ ਬਣ ਚ ਵਧੀਆ ਹੈ।
ਗਰਮ ਗਰਮ ਖਾ ਕੇ ਦੇਖੋ।
ਅੱਛਾ, ਹੂੰ।
ਬਹੁਤ ਸਵਾਦ ਆ। ਮੈਂ ਖਾਣ ਲੱਗੀ ਆ ਪਰੌਂਠੇ ਤੇ ਦਾਲ। ਗਾਇਸ, ਇਹਦੇ ਤਿੰਨ ਪਰੌਂਠੇ ਆ, ਦੇਖ ਲਓ, ਤਿੰਨ ਪਰੌਂਠੇ। ਅੱਜ ਮੇਰੀ ਤਬੀਅਤ ਥੋੜੀ ਜਿਹੀ ਠੀਕ ਨਹੀਂ ਗੀ, ਇਸ ਕਰਕੇ ਤਿੰਨ ਹੀ ਪਰੌਂਠੇ ਖਾਵਾਂਗੇ ਆਪਾਂ, ਠੀਕ ਆ? ਥੋੜੇ ਆ ਤਿੰਨ ਪਰੌਂਠੇ। ਤੇ ਗਾਇਸ, ਇਹ ਦਾਲ ਆ ਨਾਲ, ਦਾਲ ਬਹੁਤ ਹੀ ਜ਼ਿਆਦਾ ਸਵਾਦ ਬਣੀ ਆ। ਜੇ ਖਾਣੀ ਆ ਤਾਂ ਆ ਜਾਓ, ਤੇ ਫਿਰ ਨਾ ਕਿਉਂ ਗਾਇਸ ਭੈਣ ਨੇ ਪੁੱਛਿਆ ਨਹੀਂ, ਠੀਕ ਆ? ਵੇਖੋ, ਹੂੰ ਨਾਲ ਗਾਇਸ ਮੂੰਹ। ਖਾਓ ਪੀਓ, ਐਸ਼ ਕਰੋ।
ਬਾਏ। ਸੋ ਹਾਂਜੀ Guys veere, ਮੈਂ ਖਾਣ ਲੱਗੀ ਆ ਆਲੂ ਵਾਲਾ ਪਰੌਂਠਾ। ਪੰਜ ਸੱਤ ਪਰੌਂਠੇ ਖਾਊਂਗੀ, ਪੰਜ ਸੱਤ, ਠੀਕ ਆ। ਅੱਜ ਮੇਰੀ ਤਬੀਅਤ ਥੋੜੀ ਜਿਹੀ ਠੀਕ ਨੀ ਗੀ, ਇਸ ਕਰਕੇ ਮੈਂ ਥੋੜੇ ਹੀ ਖਾਊਂਗੀ।
ਪੰਜ।
ਤਬੀਅਤ ਖਰਾਬ ਆ, ਪੰਜ ਹੀ ਖਾਊਂਗੀ, ਜ਼ਿਆਦਾ ਨਹੀਂ ਖਾਂਦੀ। ਆਲੂ ਵਾਲੇ ਸਵਾਦ ਬਹੁਤ ਬਣੇ ਆ, ਮੇਰੀ ਮਾਸੀ ਨੇ ਬਣਾਏ ਆ। ਮੇਰੀ ਮਾਸੀ ਬਣਾਈ ਜਾਂਦੀ ਆ। Guys veere, ਮੇਰੀ ਮਾਸੀ ਨਾ ਆਲੂ ਵਾਲੇ ਪਰੌਂਠੇ ਲਾਈ ਜਾਂਦੀ ਤੇ ਮੇਰੀ ਮਾਸੀ ਨਾ ਮੈਨੂੰ ਕਹਿੰਦੀ, ਮੈਂ ਤੇਰਾ ਮਾਂ ਗਲ ਘੁੱਟ ਕੇ ਨਿੱਕੀ ਹੁੰਦੀ ਨੂੰ ਮਾਰ ਦੇਣਾ ਸੀ। ਕਹਿੰਦੀ ਜਦ ਤੂੰ ਜੰਮੀ ਨਾ, ਕਹਿੰਦੀ ਮੈਂ ਕਿਹਾ ਮੇਰਾ ਸੂਟ ਮਰ ਗਿਆ, ਜੀਜੇ ਨੇ ਮੁੰਡਾ ਇੱਕ ਸੂਟ ਲੈ ਕੇ ਦੇਣਾ ਸੀ। ਪਰ ਸੂਟ ਤਾਂ ਲੈਤਾ ਜੀਜੇ ਨੇ।
ਹਾਂ, ਵਰਦੀ ਵੀ ਖਿਲਾਤੀ, ਸੂਟ ਵੀ ਲੈਤਾ।
ਮੇਰਾ ਡੈਡੀ ਕਹਿੰਦਾ ਮੇਰੀ ਕੁੜੀ ਨਾ ਮਾਰੀ, ਤੈਨੂੰ ਸੂਟ ਲੈ ਦੇਣਾ। ਮਾਸੀ ਦੀ ਲੈ ਵੇਖ ਲੋ ਪਰੌਂਠੇ ਲੈ ਆਲੂ ਵਾਲੇ। ਇਹ ਦੋਵੇਂ ਭੈਣਾਂ ਬਹੁਤ ਇੱਕ ਸਬਜ਼ੀ ਰੋਟੀ ਬਹੁਤ ਵਧੀਆ ਬਣਾਉਂਦੀਆਂ ਦੋਨੇ ਭੈਣਾਂ। ਬੀਬੀ ਨੇ ਕਾਫੀ ਮਿਹਨਤ ਕਰੀ ਹੈ ਨਾ ਇਹਨਾਂ ਤੇ। ਦਾ ਨਾਨੀ ਸਾਡੀ ਕਹਿੰਦੀ ਮੈਨੂੰ ਨੀ ਨੀਂਦ ਆ।
ਹਾਂਜੀ। ਆ ਦੇਖ।
ਹਾਂਜੀ Guys veere, Guys veere, ਆ ਲਿਆਂਦੇ ਜੀ ਨਾਨ। ਇਹ ਹੈਗੇ ਛੇ ਨਾਨ ਤੇ ਨਾਲ ਛੋਲੇ। ਤੇ Guys veere, ਅੱਜ ਮੇਰੀ ਤਬੀਅਤ ਥੋੜੀ ਜਿਹੀ ਖਰਾਬ ਆ, ਇਸ ਕਰਕੇ ਮੈਂ ਛੇ ਨਾਨ ਹੀ ਖਾਊਂਗੀ, ਜ਼ਿਆਦਾ ਨਹੀਂ ਖਾਂਦੀ, ਛੇ ਹੀ ਖਾਊਂਗੀ। ਛੇਆਂ ਨਾਲ ਮੇਰਾ ਭਰ ਜੂਗਾ ਢਿੱਡ। ਹਾਏ ਹਾਏ, ਨਾਨ ਵੇਖੋ Guys veere, ਮੂੰਹ 'ਚ ਪਾਣੀ ਆ ਗਿਆ। ਤੇ ਆ ਜੀ ਮੂਲੀ। ਤੇ ਕ- ਚਲੋ ਆਪਾਂ ਨਾਨ ਖਾਂਦੇ ਆ। ਵੀਡੀਓ ਨੂੰ ਕਰ ਦਿਓ ਲਾਈਕ, ਸ਼ੇਅਰ ਕਰ ਦਿਓ,
ਕਮੈਂਟ ਵੀ।
ਆਹ ਦੇਖੋ, ਇੱਥੇ ਮਨ ਮਨ ਧਨੀਆ ਪਾਇਆ। ਮੰਮੀ ਨੂੰ ਬੜਾ ਪਸੰਦ।
ਖਾ ਲਓ। ਮੈਂ ਗੋਭੀ ਵਾਲੇ ਪਰੌਂਠੇ ਖਾ ਲਓ, ਮਜ਼ਾ ਆ ਗਿਆ Guys veere. ਗੋਭੀ ਵਾਲੇ ਪਰੌਂਠੇ, ਆਹਾ ਹਾ, ਕਿਆ ਪਰੌਂਠੇ ਬਣੇ ਆ। ਖਾਓਗੇ ਖਾਂਦੇ ਹੀ ਰਹਿ ਜਾਓਗੇ। ਨਵੇਂ ਸਾਲ ਤੇ ਗੋਭੀ ਵਾਲੇ ਪਰੌਂਠੇ।
ਹਾਂਜੀ, ਉੱਠ ਖੜੇ ਆ ਜੀ। ਮੈਂ ਤਾਂ ਜੀ ਇੱਧਰ ਸੁੱਤੇ ਹੋਏ ਆ ਜੀ। ਹੈਲੋ ਮਨਪ੍ਰੀਤ, ਚਾਹ ਬਣਾ ਉੱਠ ਕੇ, ਤੈਨੂੰ ਮੈਂ ਕਹੀ ਜਾਣਾ। ਹੈਲੋ, ਚਾਹ ਬਣਾ ਦੇ ਉੱਠ ਕੇ। ਜਾਂਦੀ ਹੈ।
ਮੈਨੂੰ ਸਾਹਬ ਤਾਂ ਮੈਂ ਪਤਾ ਤੜਕੇ ਉੱਠੀ ਨਹਾਤੀ ਆ, ਮੈਂ ਪਈ ਆ ਦੋ ਮਿੰਟ ਠੰਡ।
ਮੈਂ ਤਾਂ ਕਿ ਤੇ ਚਾਹ ਬਣਾ ਦੇ ਵਧੀਆ ਜੀ, ਚਾਹ ਬਣਾ ਦੇ।
ਚਾਹ ਬਣਾ ਕੇ ਲਿਆਓ ਤੁਸੀਂ, ਚਲੋ ਚਲੋ।
ਰਜਾਈ ਆ ਖਿੱਚ ਖਿੱਚ ਕੇ, ਰਜਾਈ ਤਾਂ ਪਹਿਲਾਂ ਪਾਈ ਬੈਠੀ ਆਂ, ਰਜਾਈ ਵਰਗਾ ਤਾਂ ਹਾਲ ਆ ਤੇਰੇ।
ਠੰਡ ਠੰਡ ਲੱਗਦੀ ਮੈਨੂੰ, ਤੁਸੀਂ ਚਾਹ ਬਣਾ ਕੇ ਲਿਆਓ ਜਾਓ। ਲੌਂਗ ਇਲਾਚੀਆਂ ਵਾਲੀ।
ਟੈਟੀ ਵੀਰ ਉੱਠ ਖੜ,
ਨਹੀਂ ਬੁੱਗੇ, ਚਾਹ ਬਣਾ ਲਿਆ ਜਾ।
ਮੇਰਾ ਸਿਰ ਦੁਖੀ ਜਾਂਦਾ।
ਨਾ ਨਾ, ਬਿਸਕੁਟ ਲੈ ਕੇ ਆਈ।
ਸੋ ਹਾਂਜੀ ਗਾਇਸ, ਮੈਂ ਬਣਾਇਆ ਗਜਰੇਲਾ, ਦੇਖੋ, ਤੇ ਆਹ ਦੱਸਿਓ ਕਮੈਂਟ ਕਰਕੇ ਕੀ ਆ। ਇਹ ਸਬਜ਼ੀ ਆ, ਪਰ ਜੋ ਤੁਸੀਂ ਸੋਚ ਰਹੇ ਹੋ ਉਹ ਨਹੀਂਗਾ, ਚਿਕਨ ਨਹੀਂਗਾ, ਕਿਉਂਕਿ ਇਹ ਹੈਗੀ ਹੈ ਸਬਜ਼ੀ। ਅਮ ਜੇ ਦੇਖਣੀ ਆ, ਤੁਸੀਂ ਜਾਣਨਾ ਚਾਹੁੰਦੇ ਹੋ ਕੀ ਆ, ਤੇ ਮੇਰਾ YouTube ਤੇ ਚੈਨਲ ਤੇ ਬਲੌਗ ਦੇਖ ਜਾ ਕੇ ਤੁਹਾਨੂੰ ਪਤਾ ਲੱਗ ਜੂਗਾ ਵੀ ਇਹ ਕਿਸ ਚੀਜ਼ ਦੀ ਸਬਜ਼ੀ ਆ। ਤੇ ਪੂਰੀ ਵੀਡੀਓ ਜਾ ਕੇ ਦੇਖ ਲਿਓ, ਠੀਕ ਆ? ਤੇ ਦੇਖੋ, ਤੇ ਮੈਂ ਬਣਾਇਆ ਗਜਰੇਲਾ, ਬਹੁਤ ਟੇਸਟੀ ਆ, ਖਾ ਕੇ ਵੀ ਦਿਖਾਉਂਦੀ ਤੁਹਾਨੂੰ। ਮੈਂ ਟੇਸਟ ਵੀ ਕਰਦੀ ਆ ਗਾਇਸ ਵੀਰੇ, ਮੈਂ ਕੋਲੀ 'ਚ ਪਾ ਕੇ ਰੱਖਿਆ ਆਪਣੇ ਲਈ। ਆ ਦੇਖੋ, ਤੇ ਆਪਾਂ ਟੇਸਟ ਕਰਦੇ ਆ। Yummy, well done. ਆਪਾਂ ਮੇਰਾ ਵੇਟ ਕਰਦੇ ਆ ਲਾਈਵ, ਦੇਖੋ, ਠੀਕ ਆ? ਅੱਜ ਗਾਇਸ ਅੱਸੀ ਕਿਲੋ ਮੇਰਾ weight ਆ, ਠੀਕ ਆ? ਦੇਖ ਲਓ, ਅੱਸੀ ਕਿਲੋ, ਅੱਸੀ ਕਿਲੋ ਮੇਰਾ weight ਆ ਤੇ ਅੱਜ ਹੈਗੀ ਆ ਤੇਈ ਤਰੀਕ, ਠੀਕ ਆ? ਆਪਾਂ ਕਰਦੇ ਆ ਸਾਈਕਲਿੰਗ ਡੇਲੀ, ਠੀਕ ਆ? ਤੇ ਹੁਣ ਆਪਾਂ ਅੱਸੀ ਦਿਨਾਂ ਬਾਅਦ, ਅੱਸੀ ਦਿਨ
क्या बोला तूने?
ਸੌਰੀ, ਇੱਕ ਮਹੀਨੇ ਬਾਅਦ weight ਫੇਰ ਆਪਣਾ ਤੋਲਾਂਗੇ, ਠੀਕ ਆ? ਦੇਰ ਦੱਸੂਗੀ ਤੁਹਾਨੂੰ ਵੀ ਘਟਿਆ ਕਿ ਨਹੀਂ। ਸਾਈਕਲਿੰਗ ਕਰਦੀ ਰੋਜ਼ ਮੈਂ, ਲੱਗ ਜੂ ਪਤਾ।
ਬਈ ਅੱਗੇ ਲੇਟ ਹੋ ਜਾਣਾ, ਛੋਰ ਦਾ ਟਾਈਮ, ਛੋਰ ਦਾ ਟਾਈਮ ਹੋ ਜਾਣਾ, ਬਹਿ ਜਾ।
ਆ ਮੇਰਾ ਰਾਹ ਰੋਕਦਾ। ਆਸੇ ਪਾਸੇ ਕੋਈ ਘਰ ਵੇਖਦਾ ਨਹੀਂ ਤੂੰ? ਲੋਕਾਂ ਦੀਆਂ ਬੁੜੀਆਂ ਛੇੜਦਾ ਤੂੰ, ਪਰੇ ਜਾ, ਮੈਂ ਤਾਂ ਤੁਰ ਕੇ ਜਾਊਂ।
ਉਹ ਭੈਣ, ਉਹ ਭੈਣ, ਦੇਖੋ ਦੇਖੋ, ਬਹਿ ਜਾ, ਉਹਨੂੰ ਛੋਰ ਦਾ ਟਾਈਮ ਹੋ ਜਾਣਾ।
ਮੈਂ ਰੌਲਾ ਪਾਇਆ ਨਾ, ਲੋਕ ਇਕੱਠੇ ਹੋ ਜਾਣੇ।
ਜੋ ਕੋਈ ਨਹੀਂ, ਮੈਂ ਤਾਂ ਮੈਂ ਤਾਂ ਇਕੱਠੇ ਕਰਦੇ ਆ ਲੋਕ ਉਹਨੇ ਤੇਰਾ ਉਹਨਾਂ ਨੂੰ ਫਾਟਕਾ ਹੋਵੇ ਸਿੱਧੀ ਜਾਂਦਾ ਜੇ ਲਾ।
ਬਹਿਣਾ ਪੈਣਾ ਗਾਇਸ ਵੀਰੇ, ਨਹੀਂ ਕੁੱਟ ਪੈ ਜੂ ਇੱਥੇ।